ਕਿੰਨੀ ਖੁਸ਼ੀ ਹੁੰਦੀ ਆ। ਨਹੀਂ ਮੈਨੂੰ ਤਾਂ ਇੰਨੀ ਖੁਸ਼ੀ ਚੜੀ, ਇੰਨੀ ਖੁਸ਼ੀ ਚੜੀ, ਨਹੀਂ ਮੈਂ ਤਾਂ ਮਾਰ ਕੇ ਛਾਲ ਪਾ ਕੇ ਨਵਾਂ ਸੂਟ ਬਹਿ ਗਈ ਸਾਈਕਲ ਤੇ।
ਅੱਛਾ, ਪੈਸਿਆਂ ਨੂੰ ਭੁੱਲ ਗਈ।
ਹੋਰ ਕੀ, ਪੈਸੇ ਤਾਂ ਹੁਣ ਫਿਰ ਭੁੱਲਣੇ ਹੀ ਪੈਣੇ ਸੀ ਹਨਾ, ਇੰਨਾ ਚਾਅ ਚੜ੍ਹ ਗਿਆ ਪੇਕਿਆਂ ਦਾ, ਕਿਹਨੂੰ ਨੀ ਚਾਅ ਹੁੰਦਾ। ਨਹੀਂ ਮੈਂ ਤਾਂ ਮਾਰ ਕੇ ਛਾਲ ਬਹਿ ਗਈ ਸਾਈਕਲ ਤੇ।
ਅੱਛਾ,
ਬਸ ਫੇਰ ਕੀ ਸੀ, ਕਦੇ ਸਾਈਕਲ ਸੱਜੇ ਨੂੰ, ਕਦੇ ਸਾਈਕਲ ਖੱਬੇ ਨੂੰ, ਕਦੇ ਟੋਏ 'ਚ ਵਾੜਦੇ। ਨਹੀਂ ਕਦੇ ਹੋਰ ਨਹੀਂ ਕਦੇ ਥੱਲੇ ਵਾੜਦੇ ਸਾਈਕਲ ਹੈ, ਕਦੇ ਉੱਤੇ ਚਾੜਦੇ।
ਕਿਉਂ ਸੜਕ ਟੁੱਟੀ ਵੀ ਸੀਗੀ?
ਨਹੀਂ ਮੈਂ ਤਾਂ ਬੌਂਦਲ ਗਈ, ਮੈਨੂੰ ਤਾਂ ਪਿੱਛੇ ਹੀ ਸਿੱਟ ਗਿਆ ਕੈਰੀਅਰ ਤੋਂ। ਨਹੀਂ ਬਥੇਰੀਆਂ ਬਾਜਾਂ ਮਾਰੀਆਂ, ਵੇ ਕੰਜਰ ਮੈਨੂੰ ਨਾਲ ਤਾਂ ਲੈ ਜਾ। ਨਹੀਂ ਕਿੱਥੇ ਸੁਣੀ ਉਹਨੂੰ, ਉਹਨੂੰ ਤਾਂ ਸੁਣੀ ਨਹੀਂ ਹੈਗੀ। ਅੱਗੇ ਕੀ ਹੋਇਆ ਭੈਣ, ਜਾਂਦਾ ਜਾਂਦਾ ਰੋੜੇ ਤੇ ਸਾਈਕਲ ਚੜਾ ਲਿਆ, ਜਾ ਕੇ ਦੜਮ ਦੇ ਕੇ ਡਿੱਗਿਆ।
ਅੱਛਾ, ਤੂੰ ਬਚ ਗਈ?
ਮੈਂ ਤਾਂ ਫਿਰ ਵੀ ਬਚ ਗਈ, ਉਹਦਾ ਤਾਂ ਗਿੱਟਾ ਟੁੱਟ ਗਿਆ।
ਓਹੋ, ਬੜੀ ਮਾੜੀ ਹੋਈ ਨੀ ਫੂਟ।
ਨੀ ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਗਸ਼ਕਾ ਕੇ, ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਗਸ਼ਕਾ ਕੇ, ਸਹੁਰੇ ਜਾਂਦਾ ਜਾਂਦਾ ਬਹਿ ਗਿਆ ਨੀ ਗਿੱਟਾ ਤੜਾ ਕੇ, ਸਹੁਰੇ ਜਾਂਦਾ ਜਾਂਦਾ ਬਹਿ ਗਿਆ ਨੀ ਗਿੱਟਾ ਤੜਾ ਕੇ। ਹਾਏ ਨੀ ਫੇਰ ਕਿਹੜਾ ਘੱਟ ਸੀ।
ਅੱਛਾ,
ਡਿੱਗਦੇ ਢਹਿੰਦੇ ਚੱਲ ਪਹੁੰਚ ਗਏ ਮੇਰੇ ਪੇਕੇ। ਹੈਂ,
ਚੱਲ ਚੰਗਾ ਹੋਇਆ, ਵਧੀਆ ਪਹੁੰਚ ਗਏ।
ਲੈ ਫੇਰ ਕਿਹੜਾ ਘੱਟ ਸੀ, ਜਾ ਕੇ ਲੱਗ ਗਿਆ ਪ੍ਰਾਹੁਣਚਾਰੀ ਘੋਟਣ। ਕਹਿੰਦਾ ਭਾਈ ਰੋਟੀ ਰੂਟੀ ਨਹੀਂ ਮੈਂ ਖਾਂਦਾ।